ਮੂਰੀ ਪਾ ਲੈਣਾ।
ਹਾਂ, ਮੂਰੀ ਪਾ ਲਾ ਮੜੀ ਜੀ।
ਹੈਲੋ, ਬਸ ਚਾੜ ਦਿਆਂ। ਠੀਕ ਹੈ।
ਕੱਟੀ ਵੀ ਫੀਡ ਤੇ ਲਈ ਹੋਈ ਹੈ। ਦੁੱਧ ਛੱਡਦਾ ਸਾਡੇ ਕੋਲੇ ਤੁਰਦੇ ਕੱਟੂ ਦੇ।
ਇਹਨੂੰ ਆਹੋ ਕਰਿਆ ਕਰੋ ਬਾਈ, ਇਹਨੂੰ ਹੁਣ ਫੀਡ ਲਿਓ।
ਹੁਣ ਇਹਦੀ ਫੀਡ ਮੰਗਾਉਣੀ ਆ।
ਇਹ ਫੀਡ ਚੱਲਦੀ ਆ।
ਹਾਂ, ਆ ਫੜੇ ਬਾਈ।
ਮੈਂ ਤਾਂ ਅੱਜ ਬੇਅੰਤ ਨੂੰ ਧਾਰ ਨਹੀਂ ਕੱਢਣ ਦਿੰਦੀ।
ਉਹ ਦੁੱਧ ਛੋਡੇ ਕਿਉਂ ਨਹੀਂ ਫਿਰਦੇ?
ਦੁੱਧ ਨਹੀਂ ਛੱਡਦਾ ਉਹ, ਦੁੱਧ ਨਹੀਂ ਛੱਡਦਾ
ਦੁੱਧ ਨਹੀਂ ਛੱਡਦੀ ਇਹ।
ਛੱਡਦੇ ਹਾਂ ਦੋ
ਉਹ।
ਹਾਂ,
ਹੋਰ
ਥਾਂ ਨਾਲ ਜਮੇ ਧਾਰ ਵੀ ਨਹੀਂ ਮਾਰੀ ਅਜੇ।
ਨਹੀਂ ਨਹੀਂ, ਆਹੋ ਤੇਰੇ
ਪਤਾ ਨਹੀਂ ਕੀ ਗੱਲ ਨਾ ਮਾਰ ਸੋਨਾ ਮਾਰ ਚੋਂ ਨਾ ਤਾਂ।
ਕਟਰੂ ਤਾਂ ਯਾਰ ਦੁੱਧ ਨਾਲ। ਹੁਣ ਉਹ ਕੱਟੀ ਇਹਨਾਂ ਦੀ ਦੇਖ ਕਿੰਨੀ ਪਲ ਗਈ।
ਹਾਂ ਹਾਂ,
ਹਾਂ,
ਜਦੋਂ ਆਪਾਂ ਹੁਣ ਨਾ ਉਹ ਐਂ ਹੋਈ ਜਾਂਦੀ ਨੇ, ਉਹ ਕਿੱਥੋਂ ਪਾਈ ਜਾਂ ਕੁਛ ਮਰਜੀ ਫੜ ਲਾ ਬਈ।
ਇਹਨੂੰ ਅੱਜ ਮੈਂ ਨਾ ਤਾਂ ਹੁਣ ਹੀ ਪਹਿਲਾਂ ਤਾਂ ਦੋ ਥਣ, ਹੁਣ ਇੱਕ ਇਹਦਾ ਧਾਰ ਨਹੀਂ ਮਾਰਦੀ।
ਫੜ ਲੈਣੇ ਫੜ ਲੈਣੇ।
ਮੈਂ ਪਹਿਲਾਂ ਦੋ ਚੋਂ ਨਹੀਂ ਮਾਰਦੀ ਸੀ।
ਫੇਰ ਹੁਣ ਇਹ ਸੁੱਖ ਨਾਲ 2 ਮਹੀਨਿਆਂ ਦੀ ਹੋ ਗਈ ਹੁਣ।
ਹਾਂ
ਫੇਰ ਇਹ ਤਾਂ ਲੋਕ ਚੰਗਾ ਕੇ ਮੂੰਹ ਜਾਂ ਲਵਾ ਕੇ ਪਰਾਂ ਮਾਰ। ਕਟਰੂ ਦਾ ਬਈ ਬਾਹਲੇ
ਇਹਨੂੰ ਫੀਡ ਤੇ ਲਾ ਦੋ, ਫੀਡ ਤੇ
ਹਾਂ, ਹੁਣ ਲਾਵਾਂਗੇ।
ਧਿਆਨ ਨਾਲ ਰੱਖਣਾ ਪੈਂਦਾ।
ਹੈਗਾ ਵੱਡਾ ਜਿਹਾ ਹੁੰਦਾ ਤਾਂ ਉਹ 20 ਕਿਲੋ ਲੱਗਦਾ, 25 ਕਿਲੋ ਦਾ। ਪਹਿਲਾਂ ਬੱਚੇ ਯਾਰ ਦਾ ਮੁੜ ਹੁੰਦਾ।
ਆ ਬਾਉਲੀ
ਬਹੁਤ ਡਰਦੀਆਂ ਨੇ, ਕਿਹੜਾ ਕਦੇ ਬਾਹਰੇ ਕੱਢੀਆਂ ਨੇ।
ਖੜ ਜਾ ਇੱਕ ਮਿੰਟ।
ਆ ਬੱਚਾ ਫੜ ਲੈ, ਬੱਚਾ ਛੋਟਾ ਜਿਹਾ ਉੱਤੇ ਚੜਦਾ
ਇੱਕ ਮਿੰਟ,
ਹੋ ਜਾਏਗਾ ਪੜੀਏਗਾ। ਹੁਣ ਆ ਕੱਟੀ ਮਾਰ ਥੋੜਾ ਜਿਹਾ ਕਹੀ
ਕਿਹੜਾ ਇਹਦੇ ਪੈਰ ਨਹੀਂ
ਆਮ ਵਿੱਚ ਤਾਂ ਬਈ ਇਹ ਲੋਕ ਪੰਗਾ ਕਰਦੇ ਨੇ ਤਾਂ ਕੱਟੂ ਨੂੰ ਬੰਦ ਹੀ ਜਿੱਦਾਂ ਮਰਜ਼ੀ।
ਆ। ਮੈਂ ਇਹਦਾ ਹੀ ਕਰ ਰੱਖਿਆ ਸੀ, ਮੈਨੂੰ ਤਾਂ ਇਹਦੇ ਤੜਕੇ ਉਹ ਆ ਗਿਆ, ਕਹਿੰਦਾ ਕੱਟੀ ਚੰਗਾ ਸੀ।
ਹਾਂ,
ਮੈਂ ਫਿਰ ਆਪਾਂ ਨੇ ਕਿਹੜਾ ਰੜਕਣਾ ਹੁਣ ਉਹ ਜੁੰਗ ਲਾਈ।
ਉਹੀ ਤਾਂ ਗੱਲ ਹੈ ਵਿੱਚ ਇਹ ਜਦੋਂ ਆਪਾਂ ਅਸਲ ਲਾਭ ਹੋਰ ਹੈ, ਜੇ 2 ਮਹੀਨੇ ਬੱਚੇ ਨੂੰ ਦੁੱਧ ਵਧੀਆ ਪਿਆ ਜਾਵੇ ਫਿਰ ਗੌਲਦਾ।
ਗੌਰ ਦਾ ਨਹੀਂ। ਹਾਂ,
ਜਦੋਂ ਆਪਾਂ ਵਿੱਚ ਦਾ ਫਿਰ ਜਦੋਂ ਬਹਿ ਜੇ ਜਾਂਦਾ ਹੈ ਚੱਕ ਕੇ ਖਾ, ਫਿਰ ਉਦੋਂ ਕਹਿਣਗੇ ਦੁੱਧ ਛੱਡ ਦੋ, ਮੋਕ ਲੱਗ ਜਾਂਦੀ ਹੈ
ਹੋਰ
ਉਹ ਫੇਰ ਨਹੀਂ, ਫਿਰ ਤਾਂ ਕੋਈ ਨਹੀਂ, ਫਿਰ ਤਾਂ ਇਹਦੀਆਂ ਲੱਤਾਂ ਦੀ ਜਾਨ ਹੀ ਮਰ ਜਾਂਦੀ ਹੈ।
ਆ ਲੈ ਜਾਓ ਬਈ ਦੇਖ। ਪਹਿਲਾਂ ਅਸਲ ਸ਼ੁਰੂ ਤੋਂ ਹੀ ਬੱਚਾ ਪਾ।
ਮੈਂ ਇੱਕ ਡੇਢ ਮਹੀਨਾ ਨੂੰ ਹੱਥ ਨਹੀਂ ਲਾਉਣ ਦਿੰਦੀ, ਮੈਂ ਥੱਲੇ ਨਹੀਂ ਬੈਠਣ ਦਿੰਦੀ।
ਉਹ ਇਹ ਮੈਂ ਬਹੁਤ ਦੇਖਿਆ ਵੀ ਜਿਹੜੇ ਬੱਚੇ ਮਤਲਬ ਤੁਹਾਡੇ ਵਾਲੀ ਗੱਲ ਕਹਿੰਦੇ ਸਾਡੇ ਕੱਟੂ ਨੂੰ ਨਹੀਂ ਬਚਦੇ, ਉਹ ਜਦੋਂ ਦੁੱਧ ਨਹੀਂ ਛੱਡਦੇ, ਕਾਰਨ ਇਹ ਹੋਰ ਕੋਈ ਕਾਰਨ
ਆ ਧਰ ਦੇ, ਟੋਆ ਭਰਨਾ।
ਹੂੰ
ਨਹੀਂ, ਚਲੋ ਉਹ ਤਾਂ ਪਰਮਾਤਮਾ ਜੋ ਕੁਝ ਕਰਨ ਵਾਲਾ, ਤਾਂ ਹੀ ਉਹ ਫਿਰ ਵੱਡੀਆਂ ਹੋ ਕੇ ਮਤਲਬ 4-4 ਸਾਲ ਦੀਆਂ ਮਈਆਂ ਜਾ ਕੇ ਕੱਟੀਆਂ ਦੁੱਧ ਰਲਦੀਆਂ ਨੇ, ਕਿੱਥੇ 2.5 ਸਾਲ ਦੀ ਰਲ ਜੇ 2 ਸਾਲ।
ਹੁਣ ਆਹ ਕੱਟੀ ਹੈ, ਹੁਣ ਇਹ ਜ਼ਿਆਦਾ ਕਰਕੇ ਛੋਟੀ ਗੁੱਲੀ ਦੇ ਦੀ ਹੁਣ ਨਾ ਸਿਆਲ ਦੇ ਮੈਂ ਉਹਦੇ ਬਰੋਬਰ ਦੀ ਕਰਦੀ।
ਆ ਇੱਕ ਬਾਹਮਣ ਦੇ ਬੂਟੇ ਦੀ,
ਹਾਂ, ਐਂ ਫਰਕ ਹੁੰਦਾ ਬਈ।
ਸੇਵਾ ਦਾ ਬਹੁਤ ਫਰਕ ਹੈ।
ਉਹ ਬੂਟੇ ਬਾਹਮਣ ਦੀ ਬਹੂ ਨਹੀਂ ਹੈਗੀ, ਉਹ ਇੱਕ ਮੈਂ ਸਮਝੇ ਅਸੀਂ ਕਿ ਕੱਟੂ ਜਮੀ ਜੰਮ ਨਹੀਂ ਲਾਉਂਦੀ ਤੀ ਉਹ।
ਇੱਧਰ ਕਰ ਲੈ।
ਉਹ ਪਤਾ ਨਹੀਂ ਕਿਵੇਂ ਪਾਲ ਲੈਂਦੀ ਆ।
ਮੇਰੇ ਚਾਚੇ ਅੱਗੇ ਨੇ ਬਈ, ਮੇਰੇ ਸਕੇ ਚਾਚੇ ਗਏ ਨੇ, ਉਹਨਾਂ ਦੇ ਮੰਨ ਕੇ ਚੱਲੋ ਵੀ ਸਾਨੂੰ ਜੇ ਜਮੀ ਨਹੀਂ 40 ਸਾਲ ਅੱਡ ਹੋਏ ਨੂੰ ਹੋਵੇ, ਉਹਨਾਂ ਨੇ 40 ਸਾਲਾਂ 'ਚ ਇੱਕ ਵੀ ਕਟਰੂ ਨਹੀਂ ਪਾਲਿਆ।
ਬਹੁਤ ਮਿਹਨਤ ਕਰਦੀ ਉਹ ਵੀ ਤੇਰੇ ਵਾਂਗੂ।
ਸਾਡੇ ਅੱਜ ਅੱਡ ਹੋਣ ਤੋਂ ਬਾਅਦ ਕੋਈ ਗਾਈ ਨੂੰ 10 ਗਾਈਆਂ ਰਹਿ ਗਈਆਂ ਤੇ ਮੈਂ ਐਂ ਕਹਿੰਦੀ ਵੀ ਕਦੇ ਸਾਡੇ ਵੀ ਲਿਆ ਕੇ ਪਾਲ ਕੇ। ਆਹ ਕੱਟੀ ਮੈਂ ਬੇਅੰਤ ਤੋਂ ਚੋਰੀਆਂ ਲਈ ਸੀ, ਇਹਨੂੰ ਆਏ ਦੱਸਿਆ ਮੈਂ 10,000 ਦੀ ਲਈ। ਆਹ ਕੱਟੀ ਲਈ ਸੀ ਉਦੋਂ 15,000 ਦੀ ਲਈ ਮੈਂ, ਉਹਨਾਂ ਤੋਂ ਲਿਆਂਦੀ।
ਕੱਢ ਜਾ ਮਰਦਾ ਆੜ ਦੀ ਕੱਢ ਦੇ ਇਧਰੋਂ।
ਬਾਹਲੇ ਡੂੰਘੇ ਕਰ ਲਏ,
ਮੂਹਰੋਂ ਕੱਢ ਲੈ ਨਾਲੇ ਤੂੰ ਵੀ ਧੱਕਾ ਕਰ।
ਬਾਹਲੇ ਡੂੰਘੇ ਕਰ ਲਏ ਟੋਏ। ਇਹ ਤਾਂ ਮਾੜੇ ਜਿਹੇ ਨਾਲ ਹੀ ਉਹ ਹੋ ਜਾਂਦਾ।
ਥੱਲੇ ਰੇਤਾ ਪੁੱਲ ਉੱਚੀ ਦੀ ਪਈ।
ਪਰ ਹਾਂ,
ਮੂਹਰੋਂ ਸਮਾਰ ਕੇ ਲੰਬੀ ਤੈਂ ਹੋਣੀ ਬਣਾਈ ਖੱਡੇ ਜੇ।
ਨਹੀਂ ਨਹੀਂ, ਰੇਤਾ ਥੱਲੋਂ ਪੁੱਲ
ਆਹੋ, ਜੇ ਬੋਲੇ ਕੇਰਾ ਫਿਰ ਅੱਤੜ ਤਾਂ ਪੈਂਦੀ ਆ ਨਾ।
ਮਾਦਰ ਚੜਿਆ ਹੋਈ ਪਤਾ ਦੇਖੀ ਕਿਵੇਂ ਕਰ ਲਾ।
ਇੱਧਰ ਜ਼ਿਆਦੇ ਆ ਬਾਈ, ਲਾਭ ਉਰੇ ਲਿਆ।
ਉਹ ਜ਼ਿਆਦਾ ਡੂੰਘਾ ਹੈ।
ਇੱਧਰਲਾ ਜ਼ਿਆਦੇ ਡੂੰਘਾ ਹੈ।
ਆ ਧੱਕਾ ਲਾ ਦਾਂਗੇ ਮੜਾ ਜਾ। ਥੱਲੇ ਰਸੀਲੀ ਮਿੱਟੀ ਹੈ।
ਪਹਿਲਾਂ ਵੀ ਉਰੀ ਚਾੜ ਕੇ ਲਏ ਤੇ ਉਹਨਾਂ ਨੂੰ।
ਅਸੀਂ ਤੇ ਸਾਡੇ ਸਾਰੀ ਇੱਥੋਂ ਹੀ ਜਾਂਦੇ ਆ। ਰੂੜੀਆਂ ਰਾੜੀਆਂ ਜਿਹੀਆਂ ਤਾਂ ਔਖਾ ਹੋ ਜਾਂਦਾ।
ਚੜ ਜਾਂਦਾ।
ਆ ਕਹੀ ਫੜਾ ਦੇ ਬਈ ਉਹਦੀ ਬੈਲਟ ਦੀ ਹਲ ਨਹੀਂ।
ਹਾਂ, ਕੋਈ ਨਾ।
ਪਾਲ ਤੇ ਆ ਟੋਏ ਭਰ ਕੇ ਫੜਾ ਦਾਂਗੇ।
ਹਾਂ।
ਚਾਰ ਫੜ ਬਸ ਆ ਗਈ।
ਹੋਰ ਹੁਣ ਇਹ ਡਰ
ਬਸ ਬਸ ਬਸ।
ਤੱਕ ਮੈਂ ਇਸ ਲੈ ਲਿਓ ਬਸ, ਕਣਕ ਕੁਣਕ ਬੀਜ ਕੇ ਫਿਰ ਮੂਹਰੇ ਜੇ ਹਾੜੀ ਵੇਲੇ ਥੋੜੀ ਤੇਜ਼ੀ ਹੋ ਜਾਂਦੀ ਹੈ ਜਾ ਕੇ, ਲੋਹੜੀ ਤੋਂ ਬਾਅਦ ਯਾਨੀ ਕਿ ਤੇਜ਼ੀ ਹੋ ਜਾਂਦੀ ਹੈ ਜੇ ਲੈਣੀ।
ਹਾਂ, ਉਦੋਂ ਠੀਕ ਹੈ, ਕੋਈ ਨਾ ਜੀ, ਅਸੀਂ ਇਹ ਚਾਚੇ ਨੂੰ ਦੱਸ ਦਾਂਗੇ।
ਹਾਂ, ਕੋਈ ਨਾ ਕੋਈ ਸਾਡੇ ਕੋਲੇ ਮੈਂ ਆ ਗਈ ਸਾਫ ਸੁਥਰੀ ਤੁਹਾਨੂੰ ਦੇ ਦਾਂ।
ਠੀਕ ਹੈ। ਹੈਂ, ਉਹਦਾ ਹੀ ਕਰਦੇ, ਉਹ ਤਾਂ ਜਦੋਂ ਉਹਦੀ ਆਪਦੀ ਮਾਂ ਗਈ ਤੀ ਉਦੋਂ ਹੋ ਗਈ। ਮੇਰੇ ਤਾਂ ਪਹਿਲਾਂ ਜਦੋਂ ਇਹ ਉਹ ਕਰ ਗਏ ਤੇ ਉਹਦੀ ਦਿਲ ਘਟਣ ਲੱਗ ਗਿਆ ਸੀ, ਮਹਾਂ ਵਿਚਾਰੀ ਨੂੰ ਜੇ ਲੈ ਕੇ ਪਤਾ ਨਹੀਂ ਕੱਟੀ ਨੂੰ ਦੁੱਧ ਛੱਡਣਗੇ ਪਤਾ ਨਹੀਂ ਨਾ। ਉਰੇ ਤਾਂ ਹੁਣ ਇਹ ਖੁੱਲਾ ਦੁੱਧ ਚੁੰਗਦੀ ਤੀ, ਵਧੀਆ ਰਹੀ ਤੜਕੇ ਤੇ ਉਹ ਸਾਰਾ ਚੁੰਗ ਗਈ। ਇਹ ਗਲਾਸ ਕੀ ਚੋਇਆ ਸਾਰਾ ਚੁੰਗ ਗਈ ਤੀ। ਉਹਦੀ ਮੰਮੀ ਦੀ, ਉਹ ਬੂਰੀ ਦੀ ਮੰਮੀ ਦੀ ਹਨਾ, ਇਹਨਾਂ ਦੀ, ਇਹਦੀ ਨਾਨੀ ਦੀ, ਉਹਦੀ ਵੀ ਨਾਨੀ ਦੀ। ਹੋਰ ਇਹ ਤਾਂ ਵਿਚਾਰੀ ਕੱਢੀ ਨੀ। ਚਲ ਆਪੇ ਬਹਿ ਜਾਣਗੀਆਂ। ਚਲੋ ਜੀ, ਵਿਚਾਰੀ ਦਾ ਅੱਜ ਅੰਨ ਜਲ ਮੁੱਕ ਗਿਆ। ਕਿੱਦਾਂ ਦੇ ਕਹਿੰਦੇ ਤੇ ਆਪਾਂ ਵੀ ਆਪਣੀ ਮੱਝ ਦਾ ਹਜੇ ਅੰਨ ਜਲ ਹੈਗਾ ਹੈਗਾ ਹਨਾ, ਜਿੰਨਾ ਖਾਣਾ ਤੀ ਖਾ ਗਈ। ਮੇਰੀ ਸ਼ੁਰੂ ਤੋਂ ਵੱਡੀ ਮੱਝ ਪਾਲੀ ਹੋਈ ਸੀ ਇਹ। ਚਲੋ ਜੀ, 3 ਵੱਜ ਗਏ, ਹੁਣ ਆਪਾਂ ਮੱਝਾਂ ਖੋਲ ਕੇ ਲਿਆਉਂਦੇ ਹਾਂ। ਤੁਸੀਂ ਬਲੌਗ ਦੇ ਵਿੱਚ ਦੇਖ ਲਿਆ ਹੋਊ, ਮੱਝ ਆਪਣੀ ਵਿਚਾਰੀ ਬਾਗੀ। ਮੇਰਾ ਬਹੁਤ ਮੂਡ ਖਰਾਬ ਹੋਇਆ। ਇੰਨਾ ਤਾਂ ਕਹਿੰਦੇ ਹੁੰਦੇ ਨੇ ਹਨਾ, ਕੁੜੀ ਨੂੰ ਸਹੁਰੇ ਤੋਰ ਕੇ ਨਹੀਂ ਰੋਂਦੇ ਜਿੰਨਾ ਮੈਂ ਉਹ ਮੱਝ ਨੂੰ ਤੋਰ ਕੇ ਰੋਈ। ਮਜਬੂਰੀ ਬਣ ਗਈ ਸੀ ਜੀ ਇੱਕ, ਬਸ ਹੁਣ ਸਾਂਭਣ ਦਾ ਹੋ ਗਿਆ ਤੀ। ਮੈਂ ਪਿਛਲੇ ਸਾਲ ਵੀ ਸਾਡੀ ਵੇਚਣ ਦੀ ਸਲਾਹ ਤੀ, ਮੈਂ ਉਹਨੂੰ ਵੇਚਣ ਨਹੀਂ ਦਿੱਤਾ।
ਤੇ ਹਜੇ ਤਾਂ ਅੰਦਰ ਜਦੋਂ ਦੂਜੀਆਂ ਜਾਣਗੀਆਂ, ਉਦੋਂ ਖੁਰਲੀ ਖਾਲੀ ਦੇਖ ਕੇ ਔਖਾ ਲੱਗੂ ਹਨਾ। ਬਹੁਤ ਮੂਡ ਖਰਾਬ ਹੋਇਆ ਮੇਰਾ। ਪਤਾ ਇੱਕੋ ਮੇਰੀ ਕੱਟੀ ਲੈ ਕੇ ਛੋਟੀ ਜਿਹੀ ਪਾਲੀ ਹੋਈ ਤੀ, ਮੈਂ ਤਾਂ ਵਿਚਾਰੀ ਬਹੁਤ ਵਾਧਾ ਕਰਕੇ ਗਈ ਹੈ। ਚੱਲ ਪਰਮਾਤਮਾ ਕਰੇ ਅੱਗੇ ਵੀ ਵਾਧਾ ਕਰੇ ਅਗਲੇ ਨੂੰ, ਪੈਸੇ ਲਾਏ ਨੇ ਹਨਾ, ਪਰ ਆਪਦਾ ਮੂਡ ਫੇਰ ਵੀ ਖਰਾਬ ਹੋ ਜਾਂਦਾ ਹੈ। ਅੱਜ ਕੱਲ੍ਹ ਹੁਣ ਉਨਾ ਹੀ ਪਿਆਰ ਪੈ ਜਾਂਦਾ ਹੈ ਨਾ, ਇਹ ਨਹੀਂ ਹੁੰਦਾ ਵੀ ਬੰਦਿਆਂ ਨਾਲ ਵੀ, ਆਪਣਾ ਪਸ਼ੂਆਂ ਨਾਲ, ਜਿਵੇਂ ਕੁਛ ਜਿਹੜਾ ਸੈਫੀ ਹੋ ਗਿਆ, ਸਾਰਿਆਂ ਦਾ ਉਨਾ ਹੀ ਪਿਆਰ ਹੋ ਜਾਂਦਾ। ਬਹੁਤ ਮੂਡ ਖਰਾਬ ਹੋਇਆ। ਮੈਂ ਉਦੋਂ ਵੀਡੀਓ ਲਾਈ ਹੋਈ ਸੀ, ਮੈਥੋਂ ਵੀਡੀਓ ਪੂਰੀ ਨਹੀਂ ਹੋਈ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਹੜਾ ਬਾਲ ਬੱਚਾ ਰਹਿ ਗਿਆ। ਬਸ ਆਪਣੇ ਕੋਲੇ ਵੱਡੀ ਮੱਝ ਤਾਂ ਉਹੀ ਰਹਿ ਗਈ ਇੱਕ, ਤੇ ਆਹ ਤਿੰਨ ਕੱਟੀਆਂ ਨੇ। ਤੇ ਵਿਚਾਰੀਆਂ ਇਹ ਵੀ ਉਹਦੇ ਬਿਨਾਂ ਗੇੜੇ ਦੇਈ ਜਾਂਦੇ ਨੇ। ਉਹ ਇਹਨਾਂ ਦਾ ਹੈੱਡ ਤੀ ਵੱਡਾ, ਤਾਂ ਉਹ ਕੰਮ ਹੋ ਗਿਆ। ਚੱਜ ਦੀ ਕੁੜੀ ਗਈ ਸਹੁਰੇ, ਬੀਨ ਢਿੱਡੀ ਦੱਦ ਲੱਗ ਗਈ। ਦੇਖੋ ਜੀ, ਉਹਦਾ ਅੱਜ ਵਿਚਾਰੀ ਦਾ ਅੰਨ ਜਲ ਖਤਮ ਹੋ ਗਿਆ ਹਨਾ। ਪਹਿਲਾਂ ਆਪਾਂ ਕਰੀ ਜਾਂਦੇ ਹਾਂ ਵਿਕਦੇ ਨਹੀਂ ਪਸ਼ੂ, ਵਿਕਦਾ ਨਹੀਂ, ਬਾਅਦ ਦੇ ਵਿੱਚ ਮੂਡ ਬਹੁਤ ਖਰਾਬ ਹੁੰਦਾ। ਇੱਕ ਮੈਨੂੰ ਤਾਂ ਛੋਟੀ ਕੱਟੀ ਦਾ ਬਹੁਤ ਪਿਆਰ ਸੀਗਾ ਵਿਚਾਰੀ ਦਾ। ਇੱਕ ਆ ਖੜੀ ਹੈ, ਇਕੱਲੀ ਰਹਿ ਗਈ, ਖੇਡਦੀਆਂ ਹੁੰਦੀਆਂ। ਜਪਿੰਦਰ ਕਿੱਧਰ ਭੱਗ ਗਿਆ? ਖੋਲਦੇ ਆ ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲਦੇ ਹਾਂ। ਉਰੇ ਵੀ ਇਕੱਲੀਆਂ ਗੇੜੇ ਦੇਈ ਜਾਂਦੀਆਂ ਨੇ। ਇਹ ਵੀ ਇੱਕ ਅੱਧਾ ਦਿਨ ਤਾਂ ਇਹ ਕਰਨਗੀਆਂ, ਫਿਰ ਇਹ ਆਪੇ ਜੀ ਲਾ ਲੈਣਗੀਆਂ ਵਿਚਾਰੀਆਂ। ਦੇਖੀ ਜਾਂਦੀਆਂ, ਤੂੰ ਉਲਟ ਸਾਈਡ ਆ ਗਿਆ। ਚੱਪਲਾਂ ਮਿਲੀਆਂ ਨੀ ਤੇਰੀਆਂ? ਅੰਦਰ ਹੋਣਗੀਆਂ। ਖੋਲ ਇਹਦਾ ਰੱਸਾ, ਚੱਲ। ਉੱਥੇ ਕੱਖ ਖਾ ਲੈਣਗੀਆਂ, ਮਾੜੇ ਮੋਟੇ ਗੇੜੇ ਦੇਈ ਜਾਂਦੀਆਂ ਨੇ। ਬਾਹਲੀਆਂ ਘਸ ਗਈਆਂ ਤਾਂ। ਓਏ ਖੜ ਜਾ, ਉੱਤੇ ਚੜ੍ਹ ਜਾਏਂਗੀ। ਆਹੀ ਤਾਂ ਇਹਨਾਂ ਦੀਆਂ ਖੋਟਾਂ ਨੇ, ਊਂ ਗੇੜੇ ਦੇਈ ਜਾਂਦੀਆਂ ਨੇ। ਖੜ ਜਾ। ਭੱਜ ਗਈਆਂ, ਭੱਜ ਗਈਆਂ, ਭੱਜ ਗਈਆਂ। ਤਾਂ ਹੀ ਭੱਜੀਆਂ ਜਾਂਦੀਆਂ ਨੇ। ਮੈਂਸ ਉੱਥੇ ਖੜੀ ਐ ਵੀ ਅੰਦਰ ਲੈ ਗਏ ਉਹਨੂੰ ਤਾਂ। ਖੜ ਜਾ, ਖੜ ਜਾ, ਤੇਰੇ ਮੈਂ ਲਾਉਣੀ ਆ, ਕਿਵੇਂ ਲੜਦੀ ਫਿਰਦੀ ਆ। ਤੂੰ ਤਾਂ ਕੱਟ ਲੈ ਇਹਨਾਂ ਨਾਲ, ਵਿਚਾਰੀਆਂ ਨਾਲ। ਚੱਲ ਚੱਲ। ਹੁਣ ਤਾਂ ਕੱਲੀ ਨੂੰ ਖੁਰਲੀ ਮਿਲ ਗਈ ਐਡੀ ਵੱਡੀ। ਮੇਰੇ ਤਾਂ ਪਹਿਲਾਂ ਯਾਦ ਨਹੀਂ, ਫਿਰ ਆਪਣੇ ਕੁਛ ਹੈ ਵੀ ਨਹੀਂ ਦੀ ਹੋਰ। ਮੂਹਰੀ ਦੀ ਫਿਰ ਆਪਾਂ ਨੂੰ ਲੋੜ ਰਹਿੰਦੀ ਆ, ਰੱਸੇ ਬੰਨ੍ਹਦੇ ਇਹਨਾਂ ਦੇ।
ਮੂਹਰੀ ਲੈ ਕੇ ਤਾਂ ਗਈ ਆ।
ਉਹ ਤਾਂ ਆਪਦੀ ਲੈ ਕੇ ਆਏ ਨੇ। ਬੂ ਉਹਦੇ ਬਿਨਾਂ ਤਾਂ ਇਹ ਜਮੀ ਚੁੰਝਲੀਆਂ ਮੂੰਝਲੀਆਂ ਲੱਗਦੀਆਂ ਨੇ। ਹੈਂ? ਵੱਡੀ ਮੈਂਸ ਤਾਂ ਉਹੀ ਤੀ। ਚੱਚ ਬੱਚੀ ਰਹਿ ਗਿਆ। ਇਹ ਤਾਂ ਚੱਚ ਬੱਚੀ ਰਹਿ ਗਿਆ। ਚਲ ਆ ਰਲ ਜੂਗੀ ਨਾਲ, ਹੋਰ ਕੀ ਹੈ। ਇਹਨੂੰ ਬੰਨ੍ਹ ਦੇ ਇਹਨਾਂ ਦੇ ਰੱਸੀਆਂ। ਤੇ ਚਲੋ ਜੀ। ਨੇ ਉਹਦੇ ਪਈਆਂ। ਹੋਰ ਜਿਹੜੀ ਤੇ ਰੱਸੀ ਨਹੀਂ ਬੰਨ੍ਹਣੀ ਦੀ, ਇਹ ਮੂੰਹ ਨਾਲ ਖੋਲ੍ਹਣ ਦੀ ਆਦਤ ਹੈ ਇਹਨਾਂ ਨੂੰ। ਚਲੋ ਜੀ, 3:15 ਹੋ ਗਏ। ਮੈਂ ਤਾਂ ਸਵੇਰ ਦੀ ਨਹਾਤੀ ਵੀ ਨਹੀਂ, ਕੰਮ ਜੇ ਕਰਕੇ ਹਟੀ ਜਾਂਦੇ, ਉਹ ਵੀ ਭਾਈ ਆ ਗਏ। ਫੇਰ ਵਗ ਗਏ ਉਹ, ਬਸ ਫੇਰ ਦਮ ਜਿਹਾ ਲੈਣ ਲੱਗ ਗਈ, ਫੇਰ ਆ ਗਈ।
ਹੁਣ ਮੈਂ ਨਹਾਉਣੀ ਆ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਦਾ ਦੇਖਦੇ ਆ। ਹਾਏ ਹਾਏ, ਬਾਗੀ ਵਿਚਾਰੀ, ਅੱਜ ਤਾਂ ਮੇਰਾ ਬਹੁਤ ਮੂਡ ਖਰਾਬ ਹੋਇਆ ਪਿਆ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।